ਅੱਜ ਸਹੁੰ ਚੁੱਕ ਸਮਾਗਮ ਹੋਇਆ ਤੇ ਜਿਸ ਗੱਲ ਦਾ ਡਰ ਸੀ ਉਹੀ ਸੀਐਮ ਭਗਵੰਤ ਮਾਨ ਨੇ ਕਰ ਦਿੱਤਾ। ਭਾਈ ਅੰਮ੍ਰਿਤਪਾਲ ਸਿੰਘ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਨਜ਼ਰਬੰਦ, ਆਪਦੇ ਸਾਥੀਆਂ ਸਮੇਤ ਸਹੁੰ ਚੁੱਕਣ ਸਮਾਗਮ ਦੇ ਵਿੱਚ ਨਹੀਂ ਪਹੁੰਚਣ ਦਿੱਤਾ। 1 ਸਾਲ ਦੀ ਐਨਐਸਏ ਵਧਾ ਦਿੱਤੀ। ਕੀ ਇਹ ਜੋ ਕੰਮ ਸੀਐਮ ਭਗਵੰਤ ਮਾਨ ਕਰ ਰਿਹਾ, ਕਿ 2027 ਦੇ ਵਿੱਚ ਜਿਹੜੇ ਸਹੀ ਸਿੰਘ ਹੋਣਗੇ ਉਹ ਸੀਐਮ ਭਗਵੰਤ ਮਾਨ ਨੂੰ ਵੋਟ ਪਾਉਣਗੇ? ਕਿਸ ਗੱਲ ਦਾ ਡਰ ਸੀਐਮ ਭਗਵੰਤ ਮਾਨ ਨੂੰ ਭਾਈ ਅੰਮ੍ਰਿਤਪਾਲ ਸਿੰਘ ਤੋਂ ਲੱਗਦਾ ਹੈ ਕਿ ਜੋ ਉਸਨੇ ਸਹੁੰ ਚੱਕ ਲਈ ਜਾਂ ਭਾਈ ਅੰਮ੍ਰਿਤਪਾਲ ਸਿੰਘ ਬਾਹਰ ਆ ਗਿਆ ਕਿ ਸਾਡੇ ਨਾਲ ਇੰਨਾ ਬੁਰਾ ਹੋਊ? ਕਿਸ ਗੱਲ ਦਾ ਡਰ ਸੀਐਮ ਭਗਵੰਤ ਮਾਨ ਨੂੰ ਲੱਗਦਾ ਹੈ ਭਾਈ ਅੰਮ੍ਰਿਤਪਾਲ ਸਿੰਘ ਤੋਂ? ਵੋਟਾਂ ਤੋਂ ਪਹਿਲਾਂ ਤਾਂ ਵੱਡੀਆਂ ਵੱਡੀਆਂ ਗੱਲਾਂ ਕਰਨੀਆਂ ਬਹੁਤ ਸੌਖੀਆਂ ਨੇ। ਸੀਐਮ ਭਗਵੰਤ ਮਾਨ ਕਹਿੰਦਾ ਸੀ ਕਿ ਤੁਸੀਂ ਲੋਕ ਚੁਣਦੇ ਹੋ ਮੁੱਖ ਮੰਤਰੀ, ਤੁਹਾਡਾ ਹੱਕ ਬਣਦਾ ਉਹ ਤੋਂ ਸਵਾਲ ਪੁੱਛਣਾ, ਤੁਸੀਂ ਸਵਾਲ ਪੁੱਛਦੇ ਨਹੀਂ। ਕਿ ਹੁਣ ਸੀਐਮ ਭਗਵੰਤ ਮਾਨ ਨੂੰ ਪੁੱਛਣ ਵਾਲਾ ਹੋਵੇ, ਅਗਰ ਤੈਨੂੰ ਕੋਈ ਸਵਾਲ ਪੁੱਛਦਾ ਹੈ ਤਾਂ ਤੁਸੀਂ ਫਿਰ ਪਿੱਛੇ ਕਿਉਂ ਹਟ ਜਾਂਦੇ ਹੋ? ਕਿਉਂ ਆਪਦਾ ਤੁਸੀਂ ਮੀਡੀਆ ਖਰੀਦਿਆ ਹੋਇਆ ਜਿਹੜੀ ਤੁਹਾਡੀ ਹਮੇਸ਼ਾ ਵਾਹ ਵਾਹ ਖੱਟਦਾ ਰਹਿੰਦਾ? ਇੱਕ ਗੱਲ ਇਹ ਨਹੀਂ ਸਮਝ ਆਉਂਦੀ ਕਿ ਜਿੰਨੇ ਵੀ ਵੱਡੇ ਵੱਡੇ ਨਿਊਜ਼ ਨੇ, ਜਿੰਨੇ ਵੀ ਵੱਡੇ ਵੱਡੇ ਨਿਊਜ਼ ਚੈਨਲ ਨੇ, ਜਿੰਨੇ ਵੀ ਪੱਤਰਕਾਰ ਨੇ, ਉਹ ਕਿਉਂ ਹਮੇਸ਼ਾ ਸਰਕਾਰਾਂ ਦੇ ਟੱਟੂ ਬਣ ਜਾਂਦੇ ਨੇ? ਕਿਉਂ ਸਰਕਾਰਾਂ ਦੇ ਨਾਲ ਲੱਗ ਜਾਂਦੇ ਨੇ? ਕਿਉਂ ਸਰਕਾਰਾਂ ਦੀਆਂ ਗੱਲਾਂ ਮੰਨਣ ਲੱਗ ਜਾਂਦੇ ਨੇ? ਪੱਤਰਕਾਰੀ ਦਾ ਮਤਲਬ ਹੈ ਕਿ ਨਿਰਪੱਖ ਪੱਤਰਕਾਰੀ, ਕਿਸੇ ਦਾ ਭੈ ਨਹੀਂ ਹੋਣਾ। ਜੇ ਕੋਈ ਗਲਤ ਕਰੂਗਾ ਤਾਂ ਉਹ ਲੋਕਾਂ ਤੱਕ ਸਹੀ ਗੱਲ ਪਹੁੰਚਾਉਣੀ। ਪੱਤਰਕਾਰੀ ਨੂੰ ਬਦਨਾਮ ਕਰ ਦਿੰਦੇ ਨੇ ਵੱਡੇ ਵੱਡੇ ਨਿਊਜ਼ ਚੈਨਲ, ਵੱਡੇ ਵੱਡੇ ਪੱਤਰਕਾਰ, ਜਿਹੜੇ ਇਹਨਾਂ ਮੁੱਖ ਮੰਤਰੀਆਂ, ਸੀਐਮ, ਪੀਐਮ ਦੇ ਅੱਗੇ ਜਿਹੜੇ ਵਿਕ ਜਾਂਦੇ ਨੇ ਕਿ ਸਾਡਾ ਚੈਨਲ ਨਾ ਬੰਦ ਕਰਾ ਦੇਣ, ਸਾਡਾ ਆਹ ਨਾ ਕਰਾ ਦੇਣ। ਜੇ ਸਾਰਿਆਂ ਦਾ ਏਕਾ ਹੋਊ, ਵੱਡੇ ਵੱਡੇ ਚੈਨਲਾਂ ਦਾ, ਪੱਤਰਕਾਰਾਂ ਦਾ ਏਕਾ ਹੋਊ, ਤਾਂ ਫਿਰ ਕਿਸ ਬੇਸ ਤੇ ਬੰਦ ਕਰਾਉਣਗੇ? ਹਮੇਸ਼ਾ ਸੱਚੀ ਪੱਤਰਕਾਰੀ, ਸਹੀ ਪੱਤਰਕਾਰੀ ਕਰਨ ਦੀ ਹਿੰਮਤ ਰੱਖਿਆ ਕਰੋ। ਕਿਉਂ ਫਿਰ ਵਿਕ ਜਾਂਦੇ ਹੋ ਸੀਐਮ ਭਗਵੰਤ ਮਾਨ ਆ ਜੀ ਜਾਂ ਪੀਐਮ ਮੋਦੀ ਆ ਜੀ? ਕਿਉਂ ਇਹਨਾਂ ਦੇ ਫਿਰ ਪਿੱਛੇ ਲੱਗ ਜਾਂਦੇ ਹੋ? ਜੋ ਇਹ ਕਹਿੰਦੇ ਨੇ ਫਿਰ ਉਹੀ ਕਰਦੇ ਆ।
ਭਾਈ ਅੰਮ੍ਰਿਤਪਾਲ ਤੋਂ ਕਿਸ ਗੱਲ ਦਾ ਡਰ ਹੈ? ਇਸ ਗੱਲ ਦਾ ਸੀਐਮ ਭਗਵੰਤ ਮਾਨ ਜਵਾਬ ਦੇਵੇ ਜਾਂ ਦੱਸੇ ਕਿ ਭਾਈ ਅੰਮ੍ਰਿਤਪਾਲ ਸਿੰਘ ਨੇ ਕੀ ਗਲਤੀਆਂ ਕੀਤੀਆਂ, ਕਿ ਲੋਕਾਂ ਨੂੰ ਨਸ਼ੇ ਤੋਂ ਛੁਡਾ ਕੇ ਬਾਣੀ ਦੇ ਨਾਲ ਜੋੜਨਾ ਕੀ ਇਹ ਗੁਨਾਹ? ਇਹ ਬਾਹਲਾ ਵੱਡਾ ਗੁਨਾਹ ਹੋ ਗਿਆ ਕਿ ਲੋਕਾਂ ਨੂੰ ਸਹੀ ਰਸਤੇ ਪਾਉਣਾ, ਜਾਂ ਡਰ ਇਸ ਗੱਲ ਦਾ ਕਿ ਲੋਕ ਸਹੀ ਪਾਸੇ ਆ ਗਏ, ਜੇ ਨਸ਼ਾ ਛੱਡ ਕੇ ਲੋਕ ਸਹੀ ਪਾਸੇ ਜੁੜ ਰਹੇ ਨੇ ਤਾਂ ਸਾਨੂੰ ਫਿਰ ਉਹ ਲੋਕ ਸਵਾਲ ਪੁੱਛਣਗੇ ਕਿ ਅਸੀਂ ਉਹਨਾਂ ਨੂੰ ਨਸ਼ਿਆਂ ਦੇ ਵਿੱਚ ਹੀ ਧੱਕਣਾ ਚਾਹੁੰਦੇ ਆ। ਇਹੀ ਸਰਕਾਰ ਦੇ ਅਸਲ ਮੁੱਦੇ ਨੇ ਫਿਰ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਰੋਕਿਆ ਜਾ ਰਿਹਾ। ਕਿੱਡੀ ਵੱਡੀ ਲੀਡ ਦੇ ਨਾਲ ਭਾਈ ਅੰਮ੍ਰਿਤਪਾਲ ਸਿੰਘ ਖਡੂਰ ਸਾਹਿਬ ਤੋਂ ਜਿੱਤਿਆ, ਫੇਰ ਵੀ ਅੜਚਣ ਤੇ ਅੜਚਣ ਉਹਨਾਂ ਦੇ ਵਿਚਾਲੇ ਕਿਉਂ ਲਈ ਜਾਂਦੀ ਹੈ ਵਾਰੀ ਵਾਰ? ਕੀ ਗੁਨਾਹ ਕਰ ਦਿੱਤਾ ਭਾਈ ਅੰਮ੍ਰਿਤਪਾਲ ਸਿੰਘ ਨੇ? ਤਾਂ 27 ਦੇ ਵਿੱਚ ਸੀਐਮ ਭਗਵੰਤ ਮਾਨ ਫਿਰ ਇੱਕ ਗੱਲ ਨੋਟ ਕਰ ਲਵੇ ਕਿ 27 ਦੇ ਵਿੱਚ ਸਰਕਾਰ ਆਮ ਆਦਮੀ ਪਾਰਟੀ ਦੀ ਨਹੀਂ ਬਣਦੀ, ਕਿ ਜਿਹੜਾ ਆ ਇੰਨਾ ਧੱਕਾ ਕਿੰਨੇ ਲੋਕਾਂ ਦੇ ਨਾਲ ਆਮ ਆਦਮੀ ਪਾਰਟੀ ਸਰਕਾਰ ਧੱਕਾ ਕਰ ਰਹੀ ਹੈ। ਇਹ ਸਰਕਾਰਾਂ ਬਣਾਉਣ ਤੋਂ ਪਹਿਲਾਂ ਲੋਕਾਂ ਦੇ ਨਾਲ ਕੀ ਵੱਡੇ ਵੱਡੇ ਵਾਅਦੇ ਕੀਤੇ ਜਾਂਦੇ ਨੇ, ਜਦੋਂ ਸਰਕਾਰ ਬਣ ਜਾਂਦੀ ਹੈ ਫਿਰ ਉਹ ਸਾਰੀਆਂ ਗੱਲਾਂ ਸਾਫ਼ ਕਰ ਦਿੰਦੇ ਨੇ, ਹਾਸੇ 'ਚ ਗੱਲ ਟਾਲ ਦਿੰਦੇ ਨੇ ਕਿ ਕੱਚੀ ਪੈਨਸਲ ਨਾਲ ਲਿਖੀਆਂ ਹੋਈਆਂ ਗੱਲਾਂ ਕਦੇ ਪੂਰ ਨਹੀਂ ਚੜ੍ਹਦੀਆਂ। ਜਿਹੜੀਆਂ ਗੱਲਾਂ ਕੋਈ ਵੀ ਪਾਰਟੀ ਵੋਟਾਂ ਤੋਂ ਪਹਿਲਾਂ ਕਰਦੀ ਹੈ ਉਹ ਕੱਚੀ ਪੈਨਸਲ ਨਾਲ ਲਿਖੀਆਂ ਜਾਂਦੀਆਂ, ਬਾਅਦ ਚੋਂ ਮਿਟਾ ਦਿੱਤੀਆਂ ਜਾਂਦੀਆਂ। ਜੋ ਵੀ ਕੁਝ ਹੁਣ ਸੀਐਮ ਭਗਵੰਤ ਮਾਨ ਨੇ ਕੀਤਾ ਗਲਤ ਜਿਨ੍ਹਾਂ ਲੋਕਾਂ ਦੇ ਨਾਲ ਹੋ ਰਿਹਾ, ਤਾਂ 27 ਦੇ ਵਿੱਚ ਫਿਰ ਸੀਐਮ ਭਗਵੰਤ ਮਾਨ ਦੀ ਆਮ ਆਦਮੀ ਪਾਰਟੀ ਸਰਕਾਰ ਨਹੀਂ ਬਣਦੀ, ਇਹ ਗੱਲ ਫਿਰ ਕਲੀਅਰ ਹੈ। ਭਾਈ ਅੰਮ੍ਰਿਤਪਾਲ ਸਿੰਘ ਦਾ ਗੁਨਾਹ ਦੱਸੇ, ਉਸ ਨੂੰ ਬਾਹਰ ਲੈ ਕੇ ਆਵੇ, ਆਪਦੇ ਨਾਲ ਗੱਲਾਂ ਬਾਤਾਂ ਕਰੇ, ਪੰਜਾਬ ਦੇ ਮੁੱਦਿਆਂ ਤੇ ਭਾਈ ਅੰਮ੍ਰਿਤਪਾਲ ਸਿੰਘ ਨਾਲ ਖੁੱਲ੍ਹ ਕੇ ਵਿਚਾਰ ਵਟਾਂਦਰਾ ਕਰੇ। ਕਿਉਂ ਫਿਰ ਡਰ ਲੱਗਦਾ ਹੈ ਸੀਐਮ ਭਗਵੰਤ ਮਾਨ ਨੂੰ ਕਿ ਮੈਂ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਬਾਈ ਫੇਸ ਗੱਲ ਨਹੀਂ ਕਰ ਸਕਦਾ? ਕਿਉਂਕਿ ਬਦਨਾਮੀ ਇੰਨੀ ਜ਼ਿਆਦਾ ਖੱਟ ਲਈ, ਨਜ਼ਰਾਂ ਨਹੀਂ ਮਿਲ ਸਕਦੀਆਂ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ। ਜੇ ਗੱਲ ਸਿੱਧੀ ਨਿਬੇੜਨੀ ਹੈ ਤਾਂ ਫਿਰ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਬਹਿ ਕੇ ਡਿਬੇਟ ਕਰੋ, ਗੱਲਬਾਤ ਕਰੋ, ਜਿਹੜੇ ਉਹਨਾਂ ਦੇ ਮੁੱਦੇ ਨੇ ਉਹਨਾਂ ਤੇ ਗੱਲਬਾਤ ਕਰੋ, ਵਿਚਾਰ ਵਟਾਂਦਰਾ ਕਰੋ ਉਹਨਾਂ ਨਾਲ ਬਹਿ ਕੇ।